ਸਤਿ ਸ੍ਰੀ ਅਕਾਲ ਜੀ, yum punjabi masala cooking ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਨਾਲ ਗਰਮੀਆਂ ਸਰਦੀਆਂ 'ਚ ਖਾਣ ਵਾਲੀ ਪੰਜੀਰੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ, ਭੁੰਨੇ ਹੋਏ ਛੋਲਿਆਂ ਦੀ ਪੰਜੀਰੀ, ਜਿਹਨੂੰ ਚਾਹੋ ਤੇ ਗਰਮੀਆਂ 'ਚ ਵੀ ਖਾ ਸਕਦੇ ਹੋ ਤੇ ਸਰਦੀਆਂ 'ਚ ਵੀ। ਚਲੋ ਦੇਖਦੇ ਹਾਂ ਇਹਨੂੰ ਅਸੀਂ ਕਿਸ ਤਰ੍ਹਾਂ ਬਣਾਉਂਦੇ ਹਾਂ। ਸਭ ਤੋਂ ਪਹਿਲੇ ਅਸੀਂ ਭੁੰਨੇ ਹੋਏ ਛੋਲੇ ਲਾਂਗੇ। ਭੁੰਨੇ ਹੋਏ ਛੋਲੇ ਛਿਲਕਿਆਂ ਸਮੇਤ ਵੀ ਲੈ ਸਕਦੇ ਹੋ ਤੇ ਉਹਨਾਂ ਦਾ ਇਸ ਤਰ੍ਹਾਂ ਛਿਲਕਾ ਉਤਾਰ ਲਓ, ਤੇ ਜੇ ਬਿਨਾਂ ਛਿਲਕੇ ਦੇ ਮਿਲਦੇ ਨੇ ਤੇ ਉਹ ਵੀ ਲੈ ਸਕਦੇ ਹੋ। ਇਹ ਮੈਂ ਦੋ ਕੱਪ ਭੁੰਨੇ ਹੋਏ ਛੋਲੇ ਲਿੱਤੇ ਨੇ ਜਿਨ੍ਹਾਂ ਦਾ ਮੈਂ ਛਿਲਕਾ ਉਤਾਰਤਾ ਹੈ। ਹੁਣ ਅਸੀਂ ਇੱਕ ਮਿਕਸਰ ਜਾਰ ਲਾਂਗੇ ਤੇ ਉਹਦੇ 'ਚ ਇਹਨੂੰ ਪਾ ਕੇ ਗ੍ਰਾਈਂਡ ਕਰਕੇ ਇਹਦਾ ਅਸੀਂ ਪਾਊਡਰ ਬਣਾ ਲਾਂਗੇ। ਪਾਊਡਰ ਬਣ ਕੇ ਤਿਆਰ ਹੋ ਗਿਆ। ਹੁਣ ਅਸੀਂ ਇਹਨੂੰ ਛਾਣ ਲਾਂਗੇ ਤਾਂ ਕਿ ਇਹਦੇ 'ਚ ਅਗਰ ਕੋਈ ਮੋਟਾ ਪੀਸ ਰਹਿ ਗਿਆ ਹੈ ਤੇ ਉਹਨੂੰ ਅਸੀਂ ਅਲੱਗ ਕਰ ਲਈਏ। ਇਸ ਤਰ੍ਹਾਂ ਇਹਨੂੰ ਅਸੀਂ ਛਾਣ ਲਾਂਗੇ। ਇਹ ਦੇਖੋ, ਕਾਫੀ ਸਾਰੇ ਰਹਿ ਗਏ ਮੋਟੇ-ਮੋਟੇ ਦਾਣੇ। ਚਾਹੋ ਤੇ ਇੱਕ ਵਾਰੀ ਦੁਬਾਰਾ ਪੀਸ ਲਓ, ਨਹੀਂ ਤੇ ਇਹਨੂੰ ਤੁਸੀਂ ਸਾਈਡ ਤੇ ਰੱਖ ਦਿਓ। ਹੁਣ ਅਸੀਂ ਇਹਦੇ ਵਿੱਚ ਇੱਕ ਕੱਪ ਬੂਰਾ ਚੀਨੀ ਲਿੱਤੀ ਹੈ। ਉਹ ਬੂਰਾ ਚੀਨੀ ਨੂੰ ਵੀ ਅਸੀਂ ਪੀਸ ਲਾਂਗੇ, ਗ੍ਰਾਈਂਡ ਕਰ ਲਾਂਗੇ ਥੋੜ੍ਹਾ ਜਿਹਾ ਤਾਂ ਕਿ ਬਰੀਕ ਹੋ ਜਾਏ। ਇੱਕ ਪੈਨ ਲਾਂਗੇ, ਉਹਦੇ 'ਚ ਅਸੀਂ ਥੋੜ੍ਹਾ ਜਿਹਾ ਡਰਾਈ ਫਰੂਟ ਫਰਾਈ ਕਰ ਲਾਂਗੇ। ਇਹ ਮੈਂ ਦਸ ਪੰਦਰਾਂ ਬਦਾਮ ਲਿੱਤੇ ਨੇ ਤੇ ਦਸ ਪੰਦਰਾਂ ਕਾਜੂ ਲਿੱਤੇ ਨੇ। ਇਹਨਾਂ ਨੂੰ ਅਸੀਂ ਇਸ ਤਰ੍ਹਾਂ ਹਲਕਾ ਹਲਕਾ ਫਰਾਈ ਕਰ ਲਾਂਗੇ। ਇੱਕ ਕੱਪ ਮਖਾਣੇ, ਮਖਾਣੇ ਨੂੰ ਵੀ ਅਸੀਂ ਇਸੇ ਤਰ੍ਹਾਂ ਡਰਾਈ ਰੋਸਟ ਕਰ ਲਾਂਗੇ ਔਰ ਇਹਨੂੰ ਤੋੜ ਕੇ ਦੇਖ ਲਾਂਗੇ। ਅਗਰ ਤੇ ਇਹ ਬੜੇ ਆਰਾਮ ਨਾਲ ਟੁੱਟ ਰਿਹਾ ਹੈ ਤੇ ਇਹਦਾ ਮਤਲਬ ਸਾਡੇ ਇਹ ਰੋਸਟ ਹੋ ਗਏ ਨੇ। ਇਹ ਸਾਈਡ ਤੇ ਕਰ ਦਾਂਗੇ, ਇਹਨਾਂ ਨੂੰ ਅਸੀਂ ਰੱਖ ਦਾਂਗੇ। ਹੁਣ ਅਸੀਂ ਉਸੇ ਫਰਾਈ ਪੈਨ ਵਿੱਚ ਅਸੀਂ ਹੁਣ ਅੱਧਾ ਕੱਪ ਘਿਓ ਲਾਂਗੇ ਤੇ ਥੋੜ੍ਹਾ ਥੋੜ੍ਹਾ ਪਾ ਕੇ ਅਸੀਂ ਘਿਓ ਨੂੰ ਮੈਲਟ ਹੋਣ ਦਾਂਗੇ। ਘਿਓ ਮੈਲਟ ਹੋ ਗਿਆ। ਹੁਣ ਅਸੀਂ ਇਹਦੇ 'ਚ ਜਿਹੜਾ ਇਹ ਸੱਤੂ ਜਾਂ ਸਮਝ ਲਓ ਚਨੇ ਦੇ ਜਿਹੜਾ ਪਾਊਡਰ ਬਣਾ ਕੇ ਰੱਖਿਆ ਸੀ, ਉਹ ਪਾ ਕੇ ਇਹਨੂੰ ਅਸੀਂ ਥੋੜ੍ਹਾ ਜਿਹਾ ਭੁੰਨ ਲਾਂਗੇ। ਵੈਸੇ ਭੁੰਨੇ ਹੀ ਹੋਏ ਨੇ ਛੋਲੇ, ਲੇਕਿਨ ਇਹਨੂੰ ਅਸੀਂ ਥੋੜ੍ਹਾ ਜਿੰਨਾ ਤਾਂ ਭੁੰਨਣਾ ਤਾਂ ਕਿ ਘਿਓ ਵੀ ਮਿਕਸ ਹੋ ਜਾਏ ਔਰ ਥੋੜ੍ਹਾ ਜਿਹਾ ਇਹਦੇ 'ਚ ਘਿਓ ਦਾ ਫਲੇਵਰ ਆਵੇ। ਤੇ ਛੋਲਿਆਂ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਘਿਓ ਪਾ ਦਿਓ, ਘਿਓ ਇਹ ਕਾਫੀ ਪੀਂਦੇ ਹੈਗੇ ਨੇ। ਤੇ ਮੈਂ ਅੱਧਾ ਕੱਪ ਪਾਇਆ ਇਹਦੇ ਵਿੱਚ, ਦੋ ਵਾਰੀ ਕਰਕੇ ਪਾਇਆ। ਅਗਰ ਤੁਹਾਨੂੰ ਫੇਰ ਵੀ ਲੱਗੇ ਘੱਟ ਹੈ ਤਾਂ ਤੁਸੀਂ ਆਪਣੇ ਹਿਸਾਬ ਨਾਲ ਇੱਕ ਦੋ ਚਮਚ ਘਿਓ ਹੋਰ ਪਾ ਸਕਦੇ ਹੋ। ਇਹ ਬਚਿਆ ਹੋਇਆ ਵੀ ਮੈਂ ਪਾਤਾ ਇਹਦੇ ਵਿੱਚ। ਫਲੇਮ ਜਿਹੜਾ ਹੈ ਉਹ ਤੁਸੀਂ ਲੋ ਟੂ ਮੀਡੀਅਮ ਹੀ ਰੱਖਣਾ। ਖੁਸ਼ਬੂ ਆਉਣ ਤੱਕ ਬਸ ਅਸੀਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ। ਅਸੀਂ ਅੱਧਾ ਚਮਚ ਛੋਟੀ ਇਲਾਚੀ ਦਾ ਪਾਊਡਰ ਪਾ ਦਾਂਗੇ, ਹਰੀ ਇਲਾਚੀ ਦਾ। ਇਹਨੂੰ ਵੀ ਮਿਕਸ ਕਰ ਲਾਂਗੇ। ਔਰ ਮੈਂ ਅੱਧੇ ਜਿਹੜੇ ਨੇ ਕਾਜੂ ਔਰ ਬਦਾਮ ਨੂੰ ਛੋਟਾ ਛੋਟਾ ਕੱਟ ਲਿੱਤਾ ਡਰਾਈ ਫਰੂਟ, ਉਹ ਅਸੀਂ ਇਹਦੇ ਵਿੱਚ ਪਾ ਦਾਂਗੇ। ਪਹਿਲੇ ਥੋੜ੍ਹਾ ਜਿਹਾ ਗਾਰਨਿਸ਼ ਕਰਨ ਵਾਸਤੇ ਰੱਖ ਲਿਆ। ਔਰ ਇਹ ਬੂਰਾ ਚੀਨੀ ਹੈ, ਇਹਨੂੰ ਵੀ ਅਸੀਂ ਪਾ ਦਾਂਗੇ ਵਿੱਚ। ਔਰ ਗੈਸ ਨੂੰ ਅਸੀਂ ਬੰਦ ਕਰਕੇ ਪਾਣਾ ਇਹਨੂੰ ਥੋੜ੍ਹਾ ਠੰਡਾ ਹੋਣ ਤੇ ਬਾਅਦ। ਸਾਰੀ ਬੂਰਾ ਚੀਨੀ ਅਸੀਂ ਮਿਕਸ ਕਰ ਲਾਂਗੇ। ਬੂਰਾ ਚੀਨੀ ਦੀ ਜਗ੍ਹਾ ਤੁਸੀਂ ਸ਼ੱਕਰ ਜਾਂ ਦੂਸਰੀ ਆਮ ਚੀਨੀ ਜਿਹੜੀ ਉਹਨੂੰ ਵੀ ਪੀਸ ਕੇ ਪਾ ਸਕਦੇ ਹੋ।
ਚੀਨੀ ਪਾਉਣ ਨਾਲ ਮੈਨੂੰ ਲੱਗਿਆ ਥੋੜ੍ਹਾ ਜਿਹਾ ਘਿਓ ਘੱਟ ਗਿਆ ਤੇ ਮੈਂ ਇੱਕ ਦੋ ਚਮਚ ਘਿਓ ਹੋਰ ਪਾਏ ਨੇ। ਗਰਮੀਆਂ ਨੇ ਤੇ ਇਸ ਕਰਕੇ ਬਹੁਤ ਜ਼ਿਆਦਾ ਘਿਓ ਚੰਗਾ ਨਹੀਂ ਲੱਗਦਾ, ਥੋੜ੍ਹਾ ਜਿਹਾ ਡਰਾਈ ਡਰਾਈ ਅੱਛੀ ਲੱਗਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਘਿਓ ਘੱਟ ਪਾਇਆ ਸੀ। ਇਹ ਮੈਂ ਜਿਹੜਾ ਬਾਕੀ ਡਰਾਈ ਫਰੂਟ ਸੀ ਸਾਰਾ ਇੱਕ ਪਲੇਟ ਵਿੱਚ ਰੱਖ ਲਿੱਤਾ, ਉਹ ਅਸੀਂ ਹੁਣ ਇਹਦੇ 'ਚ ਮਿਕਸ ਕਰ ਦਾਂਗੇ। ਥੋੜ੍ਹੇ ਜਿਹੇ ਮਖਾਨਿਆਂ ਨੂੰ ਮੈਂ ਥੋੜ੍ਹਾ ਦਰਦਰਾ ਕੁੱਟ ਲਿੱਤਾ, ਥੋੜ੍ਹੇ ਮਖਾਨੇ ਅਸੀਂ ਉਹ ਪਾ ਦਾਂਗੇ ਵਿੱਚ, ਇਹਨੂੰ ਮਿਕਸ ਕਰ ਦਾਂਗੇ। ਅੱਧੇ ਮਖਾਨੇ ਪੀਸ ਲਿੱਤੇ, ਅੱਧੇ ਇੰਝ ਹੀ ਪਾ ਲਿੱਤੇ ਨੇ। ਤੇ ਇਹ ਸਾਡੀ ਗਰਮੀਆਂ ਦੀ ਬਹੁਤ ਹੀ ਸਵਾਦਿਸ਼ਟ, ਬੜੀ ਸਵਾਦੀ ਪੰਜੀਰੀ ਬਣ ਕੇ ਤਿਆਰ ਹੋ ਗਈ ਹੈ। ਅਗਰ ਤੁਹਾਨੂੰ ਮੇਰੀ ਇਹ ਭੁੰਨੇ ਛੋਲਿਆਂ ਦੀ ਪੰਜੀਰੀ ਦੀ ਰੈਸਪੀ ਚੰਗੀ ਲੱਗਦੀ ਹੈ ਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਤੇ ਆਪਣੇ ਕਮੈਂਟਸ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਸਭ ਦਾ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਰੈਸਪੀ 'ਚ ਅਸੀਂ ਫੇਰ ਮਿਲਾਂਗੇ।